ਜਦੋਂ ਅਸੀਂ ਬਲੀਵ ਕਰਦੇ ਹਾਂ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪਰਮੇਸ਼ਵਰ ਦੀ ਹਜ਼ੂਰੀ ਆ ਔਰ ਅਸੀਂ ਆਪਣੀਆਂ ਜੋ ਵੀ ਅਰਦਾਸਾਂ ਬੇਨਤੀਆਂ ਆ ਉਹ ਪ੍ਰਭੂ ਜੀ ਦੇ ਅੱਗੇ ਰੱਖ ਰਹੇ ਹਾਂ ਔਰ ਅਸੀਂ ਯਕੀਨ ਕਰਦੇ ਕਿ ਅਗਰ ਪ੍ਰਭੂ ਜੀ ਇੱਥੇ ਆ ਤਾਂ ਸਾਡੀਆਂ ਬੇਨਤੀਆਂ ਨੂੰ ਵੀ ਸੁਣ ਰਹੇ ਆ, ਤਾਂ ਫਿਰ ਸਾਨੂੰ ਇਹ ਵੀ ਯਕੀਨ ਕਰਨਾ ਚਾਹੀਦਾ ਕਿ ਉਹ ਸਾਡੀਆਂ ਬੇਨਤੀਆਂ ਨੂੰ ਸੁਣ ਕੇ ਪੂਰਾ ਕਰਨ ਦੇ ਵੀ ਸਾਮਰਥ ਆ, ਉਹ ਸਾਡੇ ਲਈ ਸਭ ਕੁਝ ਕਰ ਸਕਦੇ ਆ। ਕਿੰਨੇ ਜਣੇ ਟਰਸਟ ਕਰਦੇ ਆ? ਤੁਸੀਂ ਸਾਰੇ ਟਰਸਟ ਕਰਦੇ ਆ, ਪ੍ਰਭੂ ਦੀ ਵਡਿਆਈ ਹੋਵੇ। ਪਰ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਇਹ ਸਾਰਾ ਫੀਲ ਕਰਨ ਦੇ ਬਾਅਦ ਅਸੀਂ ਉਹੀ ਪ੍ਰੇਅਰ ਰਿਕੁਐਸਟ ਜਿਹੜੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਖਲੋਤੇ ਔਰ ਫੀਲ ਕੀਤਾ ਕਿ ਪ੍ਰਭੂ ਇੱਥੇ ਆ, ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਆ ਔਰ ਮੇਰੀ ਪ੍ਰਾਰਥਨਾ ਦਾ ਉਹ ਜ਼ਰੂਰ ਜਵਾਬ ਦੇਣਗੇ, ਫਿਰ ਅਸੀਂ ਉਹਦੀ ਪ੍ਰੇਅਰ ਰਿਕੁਐਸਟ ਨੂੰ ਕਿਸੇ ਇਨਸਾਨ ਦੇ ਕੋਲ ਲੈ ਕੇ ਜਾਂਦੇ ਆ, ਤੁਹਾਨੂੰ ਨਹੀਂ ਲੱਗਦਾ ਅਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਖਰਾਬ ਕਰਦੇ ਆ? ਕਿੰਨੇ ਜਾਣੇ ਸਹਿਮਤ ਆ? ਪ੍ਰਭੂ ਦੀ ਵਡਿਆਈ ਹੋਵੇ। ਜਦੋਂ ਯਕੀਨ ਕਰ ਲਿਆ ਤੇ ਕਰ ਲਿਆ, ਬੇੜਾ ਉਹਨਾਂ ਦਾ ਹੀ ਬੰਨੇ ਲੱਗਣਾ ਜਿਨ੍ਹਾਂ ਨੇ ਵਿਸ਼ਵਾਸ ਕਰ ਲਿਆ। ਇੱਥੇ ਤਾਂ ਪ੍ਰਭੂ ਜੀ ਆ ਔਰ ਤੁਸੀਂ ਉਹਨਾਂ ਨਾਲ ਗੱਲ ਕਰ ਰਹੇ ਹੋ। ਤੁਸੀਂ ਫਰਜ਼ ਕਰੋ ਕਿ ਦੋ ਕਾਊਂਟਰ ਲੱਗੇ ਹੋਏ ਆ ਔਰ ਦੋ ਕਾਊਂਟਰਸ ਦੇ ਉੱਤੇ ਦੋ ਇਨਸਾਨ ਬੈਠੇ ਹੋਏ ਆ ਔਰ ਤੁਸੀਂ ਉਹਨਾਂ ਦੇ ਨਾਲ ਇੱਕ ਦੇ ਨਾਲ ਗੱਲਬਾਤ ਕੀਤੀ ਔਰ ਤੁਸੀਂ ਉਹਨੂੰ ਕਿਹਾ ਮੇਰੀ ਮਦਦ ਕਰੋ, ਔਰ ਸੇਮ ਗੱਲ ਜਾ ਕੇ ਤੁਸੀਂ ਦੂਜੇ ਕਾਊਂਟਰ ਦੇ ਉੱਤੇ ਵੀ ਕੀਤੀ, ਸੈਕਿੰਡ ਵਨ ਦੇ ਉੱਤੇ। ਤੁਹਾਨੂੰ ਕੀ ਫੀਲ ਹੁੰਦਾ ਕਿ ਪਹਿਲੇ ਕਾਊਂਟਰ ਵਾਲਾ ਤੁਹਾਡੇ ਲਈ ਕੀ ਸੋਚੇਗਾ? ਕੀ ਉਹਨੂੰ ਕ੍ਰੋਧ ਨਹੀਂ ਆਏਗਾ? ਕਿ ਉਹਨੂੰ ਲੱਗੇਗਾ ਨਹੀਂ ਕਿ ਇਹਨੇ ਮੇਰੀ ਤੋਹੀਨ ਕੀਤੀ, ਕਿ ਹੁਣੇ ਇਹ ਮੈਨੂੰ ਕਹਿ ਰਿਹਾ ਸੀ, ਇਹਦਾ ਮਤਲਬ ਇਹਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਕਿ ਇਹ ਹੁਣ ਦੂਜੇ ਕਾਊਂਟਰ ਦੇ ਉੱਤੇ ਦੱਸਣ ਲਈ ਚਲੇ ਗਿਆ। ਅੱਜ ਆਪਣਾ ਹਾਲ ਕੀ ਆ? ਪਹਿਲਾ ਕਾਊਂਟਰ ਕਿਹਦਾ ਇੱਥੇ ਲੱਗਦਾ? ਕਿਹਦਾ ਕਾਊਂਟਰ ਲੱਗਿਆ ਹੋਇਆ ਇੱਥੇ? ਪਰਮੇਸ਼ਵਰ ਦਾ ਲੱਗਿਆ ਹੋਇਆ। ਕੀ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਨਹੀਂ ਸੁਣਦੇ? ਕਿੰਨਿਆਂ ਜਣਿਆਂ ਨੂੰ ਲੱਗਦਾ ਕਿ ਨਹੀਂ ਸੁਣਦੇ? ਕਿਸੇ ਇੱਕ ਨੂੰ ਵੀ ਨਹੀਂ ਲੱਗਦਾ।
ਸਾਰੇ ਇਸ ਚੀਜ਼ ਨੂੰ ਮੰਨਦੇ ਕਿ ਪਰਮੇਸ਼ਵਰ ਜੀ ਸਾਡੀ ਪ੍ਰਾਰਥਨਾ ਨੂੰ ਸੁਣਦੇ। ਸੱਚੀ ਇਦਾਂ ਹੀ ਆ, ਪਰਮੇਸ਼ਵਰ ਜੀ ਤੁਹਾਡੀ ਪ੍ਰਾਰਥਨਾ ਨੂੰ ਸੁਣਦੇ ਆ। ਔਰ ਇਸ ਸਟੇਜ ਤੋਂ ਵੀ ਪਰਮੇਸ਼ਵਰ ਜੀ ਦੀ ਅਗਵਾਈ ਦੇ ਨਾਲ ਤੁਹਾਡੇ ਲਈ ਪ੍ਰਾਰਥਨਾਵਾਂ ਕੀਤੀਆਂ ਜਾਂਦੀਆਂ ਆ। ਪਰ ਉਹਦੇ ਬਾਵਜੂਦ ਦੇਖੋ, ਇੱਥੇ ਪ੍ਰਾਰਥਨਾ ਯੋਧੇ ਖੜੇ ਹੁੰਦੇ ਆ, ਉਹ ਤੁਹਾਡੇ ਲਈ ਪ੍ਰਾਰਥਨਾ ਕਰਦੇ। ਸਭ ਤੋਂ ਪਹਿਲਾਂ ਤਾਂ ਤੁਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕੀਤੀ। ਉਹਦੇ ਬਾਅਦ ਵਿੱਚ ਵਚਨ 'ਚ ਲਿਖਿਆ ਆ, ਅਗਰ ਕੋਈ ਬਿਮਾਰ ਆ ਤੇ ਉਹ ਚਰਚ ਦੇ ਬਜ਼ੁਰਗਾਂ ਦੇ ਕੋਲ ਜਾਵੇ ਤਾਂ ਬਜ਼ੁਰਗ ਜਾਂ ਬਜ਼ੁਰਗ ਉਹਦੇ ਕੋਲ ਜਾਣ ਤਾਂ ਉਹਨਾਂ ਦੇ ਉੱਤੇ ਤੇਲ ਝੱਸਿਆ ਜਾਏ, ਪ੍ਰਾਰਥਨਾ ਕੀਤੀ ਜਾਏ ਤਾਂ ਰੋਗੀ ਸ਼ਿਫਾ ਪਾਉਣਗੇ। ਅਗਰ ਤੁਸੀਂ ਉਸ ਸਿਚੁਏਸ਼ਨ ਦੇ ਵਿੱਚ ਆ ਸੱਚੀ, ਤਾਂ ਤੁਸੀਂ ਜ਼ਰੂਰ ਪ੍ਰਾਰਥਨਾ ਯੋਧਿਆਂ ਦੇ ਕੋਲ ਆਓ, ਪ੍ਰਾਰਥਨਾ ਕਰਵਾਓ, ਉਹ ਤੁਹਾਡੇ ਲਈ ਪ੍ਰਾਰਥਨਾ ਕਰਨਗੇ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਇਹੀ ਗਿਫਟ ਦਿੱਤੀ ਹੈ ਕਿ ਉਹ ਦੂਜਿਆਂ ਲਈ ਪ੍ਰਾਰਥਨਾ ਕਰਨ। ਪਰਮੇਸ਼ਵਰ ਨੇ ਉਹਨਾਂ ਦੀ ਚੋਣ ਕੀਤੀ ਇਸ ਚੀਜ਼ ਦੇ ਲਈ। ਪਰ ਅਨਨੈਸੈਸਰਲੀ, ਬਿਨਾਂ ਜ਼ਰੂਰਤ ਦੇ ਅਸੀਂ ਲਾਈਨ 'ਚ ਲੱਗ ਜਾਂਦੇ ਹਾਂ। ਔਰ ਹੁਣ ਤੁਸੀਂ ਐਨ ਆਪਣੇ ਮਨ ਦੇ ਨਾਲ ਪਰਖਣਾ ਆ ਸਹੀ ਤਰੀਕੇ ਦੇ ਨਾਲ ਕਿ ਇੱਥੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰ ਰਹੇ ਔਰ ਤੁਹਾਡੇ ਲਈ ਪ੍ਰਾਰਥਨਾ ਹੋ ਗਈ, ਔਰ ਦੂਜੇ ਨੰਬਰ ਤੇ ਇੱਥੇ ਮੈਂ ਖੜੀ ਹੋ ਗਈ, ਤਾਂ ਕਿੰਨੇ ਜਾਣੇ ਆ ਲਾਈਨ ਚੋਂ ਨਿਕਲ ਕੇ ਇੱਥੇ ਵੀ ਆਉਣਗੇ, ਹਾਲਾਂਕਿ ਉਹਨਾਂ ਤੇ ਤੇਲ ਲਗਾ ਕੇ ਪ੍ਰਾਰਥਨਾ ਕਰਾ ਹੋ ਗਈ। ਆਉਂਦੇ ਕਿ ਨਹੀਂ ਆਉਂਦੇ? ਇੱਥੇ ਹੀ ਬਸ ਨਹੀਂ ਹੋਣੀ, ਥੋੜਾ ਅੱਗੇ ਜਾਓਗੇ, ਬਾਈ ਚਾਂਸ ਪਾਸਟਰ ਜੀ ਆਣ ਕੇ ਖੜੇ ਹੋ ਗਏ, ਤਾਂ ਜਿਹੜੇ ਮੇਰੀ ਕਿਊ ਚੋਂ ਪ੍ਰਾਰਥਨਾ ਕਰਾ ਕੇ ਗਏ ਉਹ ਉਸ ਕਿਊ ਦੇ ਵਿੱਚ ਵੀ ਜ਼ਰੂਰ ਜਾ ਕੇ ਲੱਗਣਗੇ। ਤੁਸੀਂ ਨਾ ਤਾਂ ਪ੍ਰਾਰਥਨਾ ਯੋਧਿਆਂ ਦੀ ਮਹਿਮਾ ਨੂੰ ਖਰਾਬ ਕੀਤਾ, ਨਾ ਮੇਰੀ ਨੂੰ, ਨਾ ਪਾਸਟਰ ਜੀ ਦੀ ਨੂੰ, ਪਰ ਕਿਹਦੀ ਮਹਿਮਾ ਨੂੰ ਖਰਾਬ ਕੀਤਾ? ਪਰਮੇਸ਼ਵਰ ਦੀ ਮਹਿਮਾ ਨੂੰ। ਕਿਉਂਕਿ ਅਸੀਂ ਸੈਟੀਸਫਾਈਡ ਨਹੀਂ ਹੈਗੇ, ਅਸੀਂ ਸੰਤੁਸ਼ਟ ਨਹੀਂ ਹੁੰਦੇ ਕਿ ਜੋ ਸਾਡੇ ਲਈ ਹੋ ਗਿਆ ਹੋ ਗਿਆ। ਅੱਜ ਮੈਨੂੰ ਇੱਕ ਗੱਲ ਦੱਸੋ ਕਿ ਚੰਗਾ ਕਰਨ ਵਾਲਾ ਕੌਣ ਆ? ਕੌਣ ਆ? ਪਰਮੇਸ਼ਵਰ ਜੀ। ਕਿਹਦੇ ਨਾਮ ਵਿੱਚ ਚੰਗੇ ਹੁੰਦੇ ਹੋ? ਯਿਸੂ ਮਸੀਹ ਜੀ ਦੇ ਨਾਮ 'ਚ। ਓਕੇ, ਤੁਸੀਂ ਟਰਸਟ ਕਰਦੇ ਇਸ ਗੱਲ ਦੇ ਉੱਤੇ? ਤੁਸੀਂ ਸਾਰੇ ਟਰਸਟ ਕਰਦੇ ਆ? ਪ੍ਰਾਰਥਨਾ ਯੋਧੇ ਕਿਹਦੇ ਅੱਗੇ ਪ੍ਰਾਰਥਨਾ ਕਰਦੇ ਆ? ਹਾਂਜੀ, ਪਰਮੇਸ਼ਵਰ ਜੀ ਦੇ ਅੱਗੇ। ਕਿਹਦੇ ਨਾਮ 'ਚ ਪ੍ਰਾਰਥਨਾ ਕਰਦੇ ਆ? ਓਕੇ, ਮੈਂ ਕਿਹਦੇ ਅੱਗੇ ਪ੍ਰਾਰਥਨਾ ਕਰਦੀ ਆ? ਕਿਹਦੇ ਨਾਮ ਵਿੱਚ? ਪਾਸਟਰ ਜੀ। ਕਿਹਦੇ ਅੱਗੇ ਕਰਦੇ ਪ੍ਰਾਰਥਨਾ? ਕਿਹਦੇ ਨਾਮ ਵਿੱਚ?